ਪੰਜਾਬ ਦੀ ਰਾਜ ਸਭਾ ਦੀ ਜਿਹੜੀ ਸੀਟ ਖਾਲੀ ਹੋਈ ਸੀ ਪਿੱਛੇ ਜੇ ਜੁਲਾਈ 'ਚ ਖਾਲੀ ਸੀਟ ਹੋਈ ਸੀ, ਉਹਦੀ ਜ਼ਿਮਨੀ ਚੋਣ ਜਿਹੜੀ ਆ ਚੌਵੀ ਅਕਤੂਬਰ ਨੂੰ ਹੋਣ ਜਾ ਰਹੀ ਹੈ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਇਹ ਰਾਜ ਸਭਾ ਦੀ ਸੀਟ ਖਾਲੀ ਹੋਈ ਜਦੋਂ ਸੰਜੀਵ ਅਰੋੜਾ ਨੇ ਇਸ ਸੀਟ ਤੋਂ ਅਸਤੀਫਾ ਦਿੱਤਾ ਸੀ। ਉਸ ਤੋਂ ਪਹਿਲਾਂ ਸੰਜੀਵ ਅਰੋੜਾ ਲੁਧਿਆਣਾ ਤੋਂ ਲੁਧਿਆਣਾ ਵੈਸਟ ਤੋਂ ਚੋਣ ਜਿੱਤ ਕੇ ਐਮਐਲਏ ਬਣੇ ਔਰ ਇਸ ਵੇਲੇ ਉਹ ਪੰਜਾਬ ਦੇ ਵਿੱਚ ਮੰਤਰੀ ਨੇ, ਇੰਡਸਟਰੀ ਮੰਤਰੀ ਨੇ ਇਸ ਵੇਲੇ ਸੰਜੀਵ ਅਰੋੜਾ। ਦੇਖਦੇ ਹਾਂ ਕਿ ਇਹ ਜਿਹੜੀ ਹੁਣ ਜ਼ਿਮਨੀ ਚੋਣ ਹੋ ਰਹੀ ਹੈ ਚੌਵੀ ਅਕਤੂਬਰ ਨੂੰ ਪੰਜਾਬ ਦੀ ਰਾਜ ਸਭਾ ਸੀਟ ਵਾਸਤੇ, ਇਹਦੇ ਲਈ ਕੌਣ ਉਮੀਦਵਾਰ ਹੋਣਗੇ। ਪਹਿਲੋਂ ਅਟਕਲਾਂ ਲਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਅਰਵਿੰਦ ਕੇਜਰੀਵਾਲ ਖੁਦ ਰਾਜ ਸਭਾ ਜਾਣਾ ਚਾਹਣਗੇ ਔਰ ਸ਼ਾਇਦ ਉਹਨਾਂ ਵਾਸਤੇ ਇਹ ਸੀਟ ਖਾਲੀ ਹੋਈ ਆ। ਉਸ ਤੋਂ ਬਾਅਦ ਇਹ ਵੀ ਗੱਲ ਚੱਲੀ ਕਿ ਸ਼ਾਇਦ ਅਰਵਿੰਦ ਕੇਜਰੀਵਾਲ ਨਹੀਂ, ਮਨੀਸ਼ ਸਿਸੋਦੀਆ ਇਸ ਸੀਟ ਤੇ ਰਾਜ ਸਭਾ ਦੇ ਵਿੱਚ ਪਹੁੰਚਣਗੇ। ਇਸ ਸੀਟ ਦੀ ਮਿਆਦ ਜਿਹੜੀ ਆ ਅਪ੍ਰੈਲ ਦੋ ਹਜ਼ਾਰ ਅਠਾਈ ਤੱਕ ਹੋਵੇਗੀ ਔਰ ਕਿਉਂਕਿ ਨਾਰਮਲੀ ਛੇ ਸਾਲ ਦੀ ਟਰਮ ਹੁੰਦੀ ਹੈ ਰਾਜ ਸਭਾ ਦੀ ਸੀਟ ਦੀ। ਚੌਵੀ ਅਕਤੂਬਰ ਨੂੰ ਹੀ ਜਿਹੜੀਆਂ ਚਾਰ ਰਾਜ ਸਭਾ ਦੀਆਂ ਸੀਟਾਂ ਜੇ ਐਂਡ ਕੇ ਦੇ ਵਿੱਚ ਖਾਲੀ ਹੈ, ਜੇ ਐਂਡ ਕੇ ਇਸ ਵੇਲੇ ਯੂਨੀਅਨ ਟੈਰੀਟਰੀ ਹੈ, ਜਿਹੜੀਆਂ ਉੱਥੇ ਸੀਟਾਂ ਖਾਲੀ ਹੈ ਚਾਰ, ਉਹਨਾਂ ਦੀ ਵੀ ਚੋਣ ਜਿਹੜੀ ਆ ਉਹ ਚੌਵੀ ਅਕਤੂਬਰ ਨੂੰ ਹੀ ਹੋਊਗੀ। ਇਹ ਸੀਟਾਂ ਕਾਫੀ ਦੇਰ ਤੋਂ, ਆਲਮੋਸਟ ਚਾਰ ਸਾਲਾਂ ਤੋਂ, ਫਰਵਰੀ ਦੋ ਹਜ਼ਾਰ ਇੱਕੀ ਤੋਂ ਇਹ ਸੀਟਾਂ ਇਸ ਵੇਲੇ ਖਾਲੀ ਪਈਆਂ ਹੋਈਆਂ ਵਾ। ਪਰ ਸਾਰੀਆਂ ਨਜ਼ਰਾਂ ਪੰਜਾਬ ਦੇ ਲੋਕਾਂ ਦੀਆਂ ਖਾਸ ਕਰਕੇ ਜਿਹੜੀ ਰਾਜ ਸਭਾ ਦੀ ਸੀਟ ਪੰਜਾਬ ਤੋਂ ਖਾਲੀ ਹੋਈ ਆ ਉਹਦੇ ਵੱਲ ਲੱਗੀਆਂ ਹੋਈਆਂ ਵਾ। ਅਗਲੀ ਖਬਰ ਵੱਲ ਵਧਦੇ ਹਾਂ। ਸਾਬਕਾ ਕਾਂਗਰਸ ਦੇ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਖਿਲਾਫ ਕੇਸ ਜਿਹੜਾ ਚੱਲਣਾ ਵਾ, ਉਹਦੀ ਉਹਨੂੰ ਹਰੀ ਝੰਡੀ, ਉਹਦੀ ਇਜਾਜ਼ਤ ਜਿਹੜੀ ਆ ਪੰਜਾਬ ਦੇ ਮੰਤਰੀ ਮੰਡਲ ਨੇ ਦੇ ਦਿੱਤੀ ਆ। ਜਦੋਂ ਕੋਈ ਮੰਤਰੀ ਰਿਹਾ ਹੋਵੇ ਤੇ ਉਹਦੀ ਜਿਹੜੀ ਮਾਨਤਾ ਵਾ, ਉਹਦੀ ਜਿਹੜੀ ਅਪਰੂਵਲ ਆ, ਉਹਨੂੰ ਹਰੀ ਝੰਡੀ ਦੇਣੀ ਜਿਹੜੀ ਆ ਇਹ ਸਰਕਾਰ ਤੋਂ ਬਣਦੀ ਆ। ਸੋ ਪੰਜਾਬ ਦੀ ਮੰਤਰੀ ਮੰਡਲ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ, ਭ੍ਰਿਸ਼ਟਾਚਾਰ ਦੇ ਬੜੇ ਗੰਭੀਰ ਆਰੋਪ ਨੇ ਉਹਨਾਂ ਦੇ ਖਿਲਾਫ, ਉਹਨਾਂ ਦੇ ਇਜਾਜ਼ਤ ਦੇ ਦਿੱਤੀ ਆ ਤੇ ਹੁਣ ਉਹਨਾਂ ਦੇ ਖਿਲਾਫ ਕੇਸ ਚੱਲੂਗਾ। ਉਹਨਾਂ ਦੇ ਖਿਲਾਫ ਔਰ ਚਾਰ ਹੋਰਾਂ ਦੇ ਖਿਲਾਫ ਅੱਗੇ ਚਾਰਜੇਸ ਫਰੇਮ ਹੋ ਚੁੱਕੇ ਨੇ। ਉਹ ਚਾਰਾਂ ਦੇ ਵਿੱਚ ਜਿਹੜੇ ਬਾਕੀ ਚਾਰ ਨੇ ਉਹਨਾਂ ਚੋਂ ਉਹਨਾਂ ਦੇ ਦੋ ਬੇਟੇ ਵੀ ਸ਼ਾਮਲ ਨੇ। ਮਨੀ ਲਾਂਡਰਿੰਗ ਦਾ ਚਾਰਜ ਆ ਕਿ ਜਦੋਂ ਉਹ ਜੰਗਲਾਤ ਮਹਿਕਮੇ ਦੇ ਫੋਰੈਸਟ ਮੰਤਰੀ ਸਨ, ਉਹਨਾਂ ਨੇ ਦੋ ਹਜ਼ਾਰ ਸਤਾਰਾਂ ਔਰ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਜਿਹੜੇ ਠੇਕੇ ਦਿੱਤੇ ਸੀ ਖੈਰ ਜਿਹੜੀ ਜਿਹੜੀ ਵੁੱਡ ਹੁੰਦੀ ਹੈ, ਖੈਰ ਲੱਕੜੀ ਜਿਹੜੀ ਹੈ ਇਹਦੀ ਬਹੁਤ ਵੱਡੀ ਜ਼ਿਆਦਾ ਕੀਮਤ ਹੁੰਦੀ ਹੈ, ਤੇ ਮੈਡੀਸਨਲ ਵੈਲਿਊ ਹੁੰਦੀ ਹੈ, ਉਹਦੇ ਠੇਕਿਆਂ ਦੇ ਵਿੱਚ ਉਹਨਾਂ ਨੇ ਪੈਸਾ ਲਿਆ ਸੀ। ਸੋ ਦੇਖਦੇ ਹਾਂ ਕਿ ਇਹ ਕੇਸ ਦਾ ਫਾਈਨਲੀ ਕੀ ਬਣਦਾ। ਵੈਸੇ ਤੇ ਕਈ ਕਾਂਗਰਸੀ ਨੇਤਾ ਦੇ ਖਿਲਾਫ ਕੇਸ ਚੱਲੇ ਸਨ, ਲੇਕਿਨ ਫਾਈਨਲੀ ਹਾਲੀ ਚਾਰਜੇਸ ਸਿਰਫ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਹੀ ਫਰੇਮ ਹੋ ਰਹੇ ਆ। ਅਗਲੀ ਖਬਰ ਵੱਲ ਵਧਦੇ ਹਾਂ। ਦਿੱਲੀ ਦੇ ਇੱਕ ਹੋਰ ਗੋਡਮੈਨ, ਗੋਡਮੈਨ ਕਈਆਂ ਦੇ ਇਲਜ਼ਾਮ ਲੱਗੇ ਨੇ, ਇੱਕ ਹੋਰ ਗੋਡਮੈਨ ਜਿਹੜਾ ਵਾ ਉਹਦੇ ਤੇ ਆਪਣੇ ਜਿਹੜੇ ਫੀਮੇਲ ਸਟੂਡੈਂਟ ਸਨ ਉਹਨਾਂ ਵੱਲੋਂ ਜਿਨਸੀ ਸ਼ੋਸ਼ਣ ਦਾ ਇਲਜ਼ਾਮ ਲੱਗਾ ਵਾ। ਬਹੁਤ ਗੰਭੀਰ ਆਰੋਪ ਆ। ਇਹ ਗੋਡਮੈਨ ਦਾ ਨਾਮ ਆ ਸਵਾਮੀ ਚੈਤਨਿਆ ਨੰਦਾ ਸਰਸਵਤੀ, ਇਹਨੂੰ ਪਾਰਥ ਸਾਰਥੀ ਵੀ ਕਹਿੰਦੇ ਆ। ਸਤਾਰਾਂ ਸਟੂਡੈਂਟਸ ਫੀਮੇਲ ਸਟੂਡੈਂਟ ਲੜਕੀਆਂ ਨੇ ਇਲਜ਼ਾਮ ਲਾਏ ਉਹਨਾਂ ਦੇ ਖਿਲਾਫ। ਇੱਕ ਮਹੀਨੇ ਤੋਂ ਕਰੀਬ ਫਰਾਰ ਨੇ ਉਹ। ਔਰ ਉਹਨਾਂ ਤੇ ਇੱਕ ਹੋਰ ਇਲਜ਼ਾਮ ਵੀ ਆ ਕਿ ਉਹ ਇੱਕ fake number plate, diplomatic number plate ਜਿਹੜੀ ਆ ਉਨੱਤੀ ਯੂ ਐਨ ਇੱਕ, ਉਹਦੀ ਲਾ ਕੇ ਆਪਣੀ ਗੱਡੀ ਦੇ ਵਿੱਚ ਘੁੰਮ ਫਿਰ ਰਹੇ ਸਨ। ਪੁਲਿਸ ਨੇ, ਦਿੱਲੀ ਪੁਲਿਸ ਨੇ, ਬਸੰਤ ਵਿਹਾਰ ਪੁਲਿਸ ਨੇ ਕੇਸ ਰਜਿਸਟਰ ਕੀਤਾ ਵਾ, ਗੱਡੀ ਨੂੰ ਹਿਰਾਸਤ 'ਚ ਲੈ ਲਿਆ ਵਾ, ਲੇਕਿਨ ਇਹ ਜਿਹੜਾ ਗੋਡਮੈਨ ਆ ਸਵਾਮੀ ਚੈਤਨਿਆ ਨੰਦਾ ਸਰਸਵਤੀ, ਉਹ ਹਲੀ ਫਰਾਰ ਆ। ਪਤਾ ਨਹੀਂ, ਸਮਝ ਨਹੀਂ ਆਉਂਦੀ ਕਿ ਲੋਕੀ ਇਹ ਗੋਡਮੈਨ ਇਹਨਾਂ ਦੇ ਝਾਂਸੇ 'ਚ ਕਿਵੇਂ ਆਉਂਦੇ ਆ, ਇਹਨਾਂ ਦੇ ਕੋਲ ਕਿਉਂ ਜਾਂਦੇ ਆ, ਕੀ ਲੈਣ ਜਾਂਦੇ ਆ। ਪਰ ਸ਼ਾਇਦ ਅਨਸਰਟਨਟੀ ਜ਼ਿੰਦਗੀ 'ਚ ਇੰਨੀ ਆ ਕਿ ਲੋਕ ਹਾਲੀ ਵੀ ਇਹਨਾਂ ਗੋਡਮੈਨ ਤੋਂ ਇਹਨਾਂ ਨੂੰ ਰੱਬ ਹੀ ਸਮਝਦੇ ਆ ਔਰ ਇਹਨਾਂ ਕੋਲ ਜਾਣੋਂ ਨਹੀਂ ਹਟਦੇ। ਅੱਗੇ ਵੀ ਬਹੁਤ ਸਾਰੇ ਗੋਡਮੈਨ ਦੇ ਉੱਤੇ ਇਲਜ਼ਾਮ ਲੱਗ ਚੁੱਕੇ ਨੇ। ਪੰਜਾਬ ਦੇ ਵਿੱਚ ਡੇਰਾ ਸਿਰਸਾ ਦੇ ਮੁਖੀ ਜਿਹੜੇ ਨੇ, ਉਹਨਾਂ ਦੇ ਉੱਤੇ ਵੀ ਇਹੋ ਜਿਹੇ ਇਲਜ਼ਾਮ ਲੱਗੇ ਸਨ ਔਰ ਇਸ ਵੇਲੇ ਜੇਲ੍ਹ ਦੇ ਵਿੱਚ ਸਲਾਖਾਂ ਦੇ ਪਿੱਛੇ ਨੇ। ਲਾਸਟ ਖਬਰ ਵੱਲ ਵਧਦੇ ਹਾਂ। ਪੰਜਾਬ ਦੇ ਵਿੱਚ ਜਿਹਨੂੰ ਚਿੱਟਾ ਸੋਨਾ ਕਹੀਦਾ, ਨਰਮਾ, ਨਰਮੇ ਦੀ ਫਸਲ, ਕਿਉਂਕਿ ਨਰਮੇ ਦੀ ਫਸਲ ਜਦੋਂ ਚੰਗੀ ਹੁੰਦੀ ਆ ਤੇ ਬਹੁਤ ਪੈਸਾ ਦਿੰਦੀ ਆ, ਚੰਗੀ ਮਹਿੰਗੀ ਵਿਕਦੀ ਆ। ਸੋ ਇਸ ਵੇਲੇ ਨਰਮੇ ਦੀ ਫਸਲ ਅਨਫੋਰਚੂਨੇਟਲੀ ਰੁਲ ਰਹੀ ਹੈ। ਜੋ ਸਰਕਾਰ ਨੇ ਉਹਦਾ ਰੇਟ ਫਿਕਸ ਕੀਤਾ ਹੋਇਆ ਵਾ, ਉਹਦੇ ਤੋਂ ਥੱਲੇ ਕਿਸਾਨ ਮਜਬੂਰ ਹੋ ਰਹੇ ਨੇ ਉਹਨੂੰ ਵੇਚਣ ਵਾਸਤੇ। ਕਾਟਨ ਕਾਰਪੋਰੇਸ਼ਨ ਆਫ ਇੰਡੀਆ ਨੇ ਹਾਲੇ ਆਪਣੀ ਖਰੀਦ ਨਹੀਂ ਸ਼ੁਰੂ ਕੀਤੀ, ਪਰ ਜਿਹੜੀ ਨਰਮਾ ਵਾ ਉਹ ਮਾਰਕੀਟ ਦੇ ਵਿੱਚ ਆ ਗਿਆ ਵਾ, ਪ੍ਰਾਈਵੇਟ ਜਿਹੜੇ ਟ੍ਰੇਡਰ ਨੇ ਉਹ ਉਹਨੂੰ ਖਰੀਦ ਰਹੇ ਆ। ਇਸ ਤੋਂ ਪਹਿਲਾਂ ਟੋਟਲ ਪੰਜਾਬ ਦੇ ਵਿੱਚ ਟੋਟਲ ਇੱਕ ਲੱਖ ਤੇ ਉੱਨੀ ਹਜ਼ਾਰ ਹੈਕਟੇਅਰ, ਢਾਈ ਏਕੜ ਦਾ ਹੈਕਟੇਅਰ ਹੁੰਦਾ ਵਾ, ਇੱਕ ਲੱਖ ਤੇ ਉੱਨੀ ਹਜ਼ਾਰ ਹੈਕਟੇਅਰ ਦੇ ਉੱਤੇ ਨਰਮਾ ਬੀਜਿਆ ਗਿਆ ਸੀ। ਇਹਦੇ ਚੋਂ ਕਰੀਬ ਬਾਰਾਂ ਹਜ਼ਾਰ ਏਕੜ, ਬਾਰਾਂ ਹਜ਼ਾਰ ਹੈਕਟੇਅਰ ਨਰਮਾ ਤੇ ਬਾਰਿਸ਼ਾਂ 'ਚ ਤਬਾਹ ਹੋ ਗਿਆ। ਸੋ ਕਰੀਬ ਇੱਕ ਲੱਖ ਰਹਿ ਗਿਆ। ਉਹ ਇੱਕ ਲੱਖ ਜਿਹੜਾ ਵਾ, ਉਹਦੀ ਜਿਹੜੀ ਫਸਲ ਆਈ ਆ ਮਾਰਕੀਟ ਦੇ ਵਿੱਚ, ਉਹਦਾ ਵੀ ਜਿਹੜਾ ਸਰਕਾਰੀ ਰੇਟ ਆ ਸੱਤ ਹਜ਼ਾਰ ਸੱਤ ਸੌ ਦਸ, ਸਤੱਤਰ ਸੌ ਦਸ, ਉਹ ਨਹੀਂ ਮਿਲ ਰਿਹਾ ਔਰ ਮਜਬੂਰਨ ਛਪੰਜਾ ਸੌ ਦੇ ਜਾਂ ਛਿਆਲੀ ਸੌ ਦੇ, ਛਪੰਜਾ ਸੌ ਨਹੀਂ, ਛਿਆਲੀ ਸੌ ਦੇ ਰੇਟ ਦੇ ਉੱਤੇ ਕਿਸਾਨ ਮਜਬੂਰ ਨੇ ਆਪਣਾ ਨਰਮਾ ਵੇਚਣ ਲਈ। ਨਰਮਾ ਤੁਹਾਨੂੰ ਪਤਾ ਹੀ ਆ ਕਿ ਬਠਿੰਡਾ, ਮੁਕਤਸਰ, ਮਾਨਸਾ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਮ ਤੌਰ ਤੇ ਹੁੰਦਾ ਵਾ। ਪਹਿਲਾਂ ਤਾਂ ਸਾਰੇ ਪੰਜਾਬ 'ਚ ਹੁੰਦਾ ਹੁੰਦਾ ਸੀ ਜਾਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚ, ਖਾਸ ਕਰਕੇ ਸਾਰੇ ਮਾਲਵੇ 'ਚ ਹੁੰਦਾ ਸੀ, ਲੇਕਿਨ ਹੁਣ ਉੱਥੇ ਹੌਲੀ ਹੌਲੀ ਝੋਨਾ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਨਰਮਾ ਬਹੁਤ ਥੋੜ੍ਹੀ ਜਿਹੀ ਏਰੀਆ ਦੇ ਵਿੱਚ ਹੁੰਦਾ ਵਾ। ਪੰਜਾਬ ਸਰਕਾਰ ਨੂੰ ਇਹਦੇ ਵਿੱਚ ਦਖਲ ਦੇਣਾ ਚਾਹੀਦਾ ਵਾ, ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਕੇਂਦਰ ਨੂੰ ਕਹਿ ਕੇ ਜਲਦੀ ਤੋਂ ਜਲਦੀ ਸੀਸੀਆਈ ਦੀ ਖਰੀਦ ਸ਼ੁਰੂ ਕਰੇ ਤਾਂ ਕਿ ਕਿਸਾਨਾਂ ਨੂੰ ਨੁਕਸਾਨ ਨਾ ਹੋ ਸਕੇ, ਕਿਉਂਕਿ ਸਾਰੀ ਛੇ ਮਹੀਨੇ ਦੀ ਫਸਲ ਹੈ, ਜੇ ਛੇ ਮਹੀਨੇ ਦੀ ਫਸਲ ਸਹੀ ਰੇਟ ਤੇ ਨਾ ਵਿਕੀ ਤੇ ਕਿਸਾਨ ਜਿਹੜੇ ਨੇ ਬਰਬਾਦ ਹੋ ਸਕਦੇ ਆ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ।